ਬਾਝ ਗੁਰੂ ਹੈ ਅੰਧ ਅੰਧਾਰਾ। ਕਹਿੰਦੇ ਗੁਰੂ ਤੋਂ ਬਗੈਰ ਨਾ ਗਿਆਨਤਾ ਦਾ ਹਨੇਰਾ ਜਿਹੜਾ ਉਹ ਇੰਨਾ ਕੁ ਪਸਰਿਆ ਹੋਇਆ ਕਿ ਕੁਝ ਨਜ਼ਰ ਨਹੀਂ ਆ ਰਿਹਾ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਹਜ਼ਾਰਾਂ ਸੂਰਜ ਚੰਦਰਮਾ ਚੜ੍ਹ ਪੈਣ, ਪਰ ਗੁਰੂ ਤੋਂ ਬਗੈਰ, ਗੁਰੂ ਦੇ ਗਿਆਨ ਤੋਂ ਬਗੈਰ ਅੰਧਕਾਰ ਆ, ਹਨੇਰਾ ਹੈ। ਇਸੇ ਕਰਕੇ ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਹੋਇਆ ਤੇ ਇੱਕਦਮ ਇੰਜ ਹੋਇਆ ਕਿ ਜਿਵੇਂ ਸੂਰਜ ਚੜ੍ਹ ਪਿਆ ਹੋਵੇ। ਤੇ ਭਾਈ ਗੁਰਦਾਸ ਜੀ ਨੂੰ ਕਹਿਣਾ ਪਿਆ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਤੇ ਵਿਸ਼ੇ ਵਿਕਾਰਾਂ ਦੇ, ਪਾਪਾਂ ਦੀ, ਅਗਿਆਨਤਾ ਦੀ, ਅੰਧ ਵਿਸ਼ਵਾਸਾਂ ਦੀ, ਵਹਿਮਾਂ ਭਰਮਾਂ ਦੀ ਜਿਹੜੀ ਧੁੰਦ ਛਾਈ ਹੋਈ ਸੀ ਉਹ ਇੱਕਦਮ ਮਿਟ ਗਈ ਤੇ ਜੱਗ ਦੇ ਉੱਪਰ ਚਾਨਣ ਹੋ ਗਿਆ। ਕਿਵੇਂ? ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਆਂਦੇ ਇਸ ਤਰ੍ਹਾਂ ਚਾਨਣ ਮਾਨੋ ਹੋ ਗਿਆ ਜਿੱਦਾਂ ਸੂਰਜ ਚੜ੍ਹਦਾ ਹੈ, ਤੇ ਜਦੋਂ ਸੂਰਜ ਉਦੈ ਹੁੰਦਾ ਤੇ ਤਾਰੇ ਜਿਹੜੇ ਉਹ ਛਿਪ ਜਾਂਦੇ ਨੇ ਤੇ ਹਨੇਰਾ ਜਿਹੜਾ ਉਹ ਖਤਮ ਹੋ ਜਾਂਦਾ। ਇਸ ਤਰ੍ਹਾਂ ਦੰਭੀ ਪਖੰਡੀ ਗੁਰੂ ਵਹਿਮਾਂ ਭਰਮਾਂ ਦਾ ਅੰਧੇਰਾ ਜਿਹੜਾ ਸੀ, ਅੰਧਕਾਰ ਸੀ, ਉਹ ਖਤਮ ਹੋ ਕੇ ਗਿਆਨ ਦਾ ਚਾਨਣ ਜਿਹੜਾ ਉਹ ਹੋ ਗਿਆ। ਗੁਰੂ ਤੋਂ ਬਗੈਰ ਹਨੇਰਾ ਏ। ਹੁਣ ਗੁਰੂ ਜਿੰਨਾ ਚਿਰ ਮਨ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਵਸਿਆ, ਓਨਾ ਚਿਰ ਮਨ ਵਿੱਚ ਅੰਧਕਾਰ ਹੀ, ਹਨੇਰਾ ਹੀ ਰਹਿਣਾ। ਇਸੇ ਕਰਕੇ ਸਤਿਗੁਰ ਸ਼ਬਦ ਉਜਾਰੋ ਦੀਪਾ ਬਿਨਸਿਓ ਅੰਧਕਾਰ ਤਿਹ ਮੰਦਰ। ਗੁਰੂ ਸਾਹਿਬ ਕਹਿੰਦੇ ਗੁਰੂ ਦੇ ਸ਼ਬਦ ਦਾ ਰੂਪੀ ਦੀਵਾ ਜਦੋਂ ਮਨ ਵਿੱਚ ਜਗਿਆ, ਸਤਿਗੁਰ ਸ਼ਬਦ ਉਜਾਰੋ ਦੀਪਾ, ਉਦੋਂ ਫਿਰ ਕੀ ਹੋਇਆ? ਬਿਨਸਿਓ ਅੰਧਕਾਰ ਤਿਹ ਮੰਦਰ। ਮਨ ਰੂਪੀ ਮੰਦਰ ਵਿੱਚ ਜਿਹੜਾ ਅੰਧਕਾਰ ਹਨੇਰਾ ਸੀ ਉਹ ਖਤਮ ਹੋ ਗਿਆ। ਰਤਨ ਕੋਠੜੀ ਖੁੱਲੀ ਅਨੂਪਾ, ਤੇ ਅੰਦਰ ਕੀ ਆ? ਰਤਨ ਜਵਾਹਰ ਮਾਣਕ ਰੂਪੀ ਸੁਭ ਦੈਵੀ ਗੁਣ ਜਿਹੜੇ ਨੇ ਉਹ ਪੈਦਾ ਹੋ ਗਏ। ਆਪਾਂ ਰੋਜ਼ ਪੜ੍ਹਦੇ ਹਾਂ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਇੱਕ ਸਿੱਖਿਆ ਨੂੰ ਵੀ ਸੁਣ ਕੇ ਪੱਲੇ ਬੰਨ੍ਹ ਲੈਂਦਾ, ਉਹਦੀ ਮੱਤ ਵਿੱਚ ਰਤਨ ਜਵਾਹਰ ਮਾਣਕ ਰੂਪੀ ਕੀਮਤੀ ਗੁਣ ਜਿਹੜੇ ਨੇ ਉਹ ਪੈਦਾ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਗੁਰੂ ਜਿਹੜਾ ਬਖਸ਼ਿਸ਼ ਕਰਕੇ ਗਿਆਨ ਰੂਪੀ ਚਾਨਣ ਕਰਕੇ ਅੰਦਰੋਂ ਅਗਿਆਨਤਾ ਦਾ ਖਾਤਮਾ ਕਰ ਦਿੰਦਾ।